ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਜਵਾਕ ਕਹਿੰਦੇ ਖਾਣਾ ਹੈ ਖੋਆ, ਤੇ ਮੈਂ ਕਿਹਾ ਆਜੋ ਫਿਰ ਲਿਆਈਏ ਚੱਕ ਕੇ ਕੜਾਹੀ ਆਪਾਂ ਭਾਲ ਕੇ ਕਿਤੋਂ ਗੁਆਂਢੀਆਂ ਦੇ ਘਰੋਂ, ਤੇ ਉਧਰੋਂ ਸਾਨੂੰ ਮਿਲ ਗਈ ਕੜਾਹੀ ਵਧੀਆ, ਉਹਨਾਂ ਦੀ ਸਾਂਭੀ ਪਈ ਸੀ ਤੇ ਪਹੁੰਚ ਕੇ ਲੈ ਕੇ ਘਰੇ। ਤੇ ਫਿਰ ਡੈਰੀ ਵਾਲੇ ਨੂੰ ਲਾਤਾ ਸੀਗਾ ਫੋਨ, ਮੈਂ ਕਿਹਾ ਵੀ ਭਰ ਦੇ ਕਰਾਂ ਦੀ ਵੀਹ ਬਾਈ ਕਿੱਲੋ ਦੁੱਧ। ਉਹ ਕੈਨਾ ਕੁੰਨਾ ਧੋਈ ਜਾਂਦਾ ਸੀਗਾ, ਕਹਿੰਦਾ ਮੈਂ ਹੁਣੇ ਹੀ ਭਰ ਦਿੰਨਾ ਕੈਨਾ। ਤੇ ਉੱਥੋਂ ਭਰਾ ਕੇ ਫਿਰ ਪਹੁੰਚ ਗਏ ਘਰੇ। ਘਰੇ ਆਉਂਦਿਆਂ ਨੂੰ ਕੜਾਹੀ ਕੜੂਈ ਰੱਖੀ ਪਈ ਸੀਗੀ ਧੋ ਕੇ, ਤੇ ਅੱਗ ਉੱਗ ਜਿਹੜੀ ਚੁਰ ਦੇ ਵਿੱਚ ਮਚਾਈ ਪਈ ਸੀਗੀ, ਪੂਰੀ ਗੱਲਬਾਤ ਬਣੀ ਪਈ ਆ ਤੇ ਤਿਆਰੀ ਸੀਗੀ ਬਿਲਕੁਲ। ਬਸ ਦੁੱਧ ਵੀ ਹੁਣ ਪਹੁੰਚ ਗਿਆ ਏ, ਤੇ ਇੰਨੇ ਨੂੰ ਗੁਰਪ੍ਰੀਤ ਨੇ ਹੋਰ ਥੱਲੇ ਅੱਗ ਉੱਗ ਲਾ ਕੇ ਤੇ ਰੱਖਤੀ ਕੜਾਹੀ ਉੱਪਰ। ਕੜਾਹੀ ਨੂੰ ਪੂਰਾ ਐਨ ਸਾਫ਼ ਸੂਫ ਕਰਕੇ ਤੇ ਫਿਰ ਬਣ ਗਈ ਗੱਲਬਾਤ ਪੂਰੀ। ਫਿਰ ਦੁੱਧ ਦੀ ਤਿਆਰੀ ਸੀਗੀ ਹੁਣ ਵੀ ਦੁੱਧ ਲਿਆਓ ਕਰਾਂ ਦੀ। ਫਿਰ ਗੁਰਪ੍ਰੀਤ ਦਾ ਭਰਾ ਆਇਆ ਵਾ ਸੀਗਾ, ਉਹਨੇ ਦੁੱਧ ਵਾਲਾ ਕੈਨਾ ਚੱਕਿਆ, ਖੋਲ੍ਹਿਆ ਤੇ ਕਹਿੰਦੇ ਲਿਆਓ ਵੀ ਪੋਣੀ ਪੁਣੀਏ। ਉੱਧਰੋਂ ਮਨਵੀਰ ਲੱਗ ਗਿਆ ਪੋਣੀ ਲੈ ਕੇ, ਦੁੱਧ ਲਿਆਓ ਵੀ ਕੜਾਹੀ ਦੇ ਵਿੱਚ ਪੈ ਗਿਆ ਤੇ ਲੱਗ ਗਿਆ ਭਾਫਾਂ ਛੱਡਣ। ਪੂਰੀ ਗੱਲਬਾਤ ਮੈਂ ਕਿਹਾ ਸਿਰਾ ਹੋਈ ਪਈ ਆ। ਫਿਰ ਗੁਰਪ੍ਰੀਤ ਨੇ ਫੜ ਲਈ ਪੋਣੀ, ਤੇ ਦੁੱਧ ਦੇ ਵਿੱਚ ਕਈ ਵਾਰੀ ਡੱਕਾ ਡੁੱਕਾ ਹੁੰਦਾ, ਇਸ ਕਰਕੇ ਕਹਿੰਦੇ ਵੀ ਦੁੱਧ ਆਪਾਂ ਪੁਣ ਲੈਂਦੇ ਹਾਂ। ਦੁੱਧ ਪੁਣ ਕੇ ਜਿਹੜਾ ਸਾਰਾ ਉਹ ਕੜਾਹੀ ਦੇ ਵਿੱਚ ਚੱਕਤਾ ਸੀਗਾ ਕੰਮ। ਤੇ ਅੱਜ ਜਿਹੜਾ ਘਰੇ ਵਰਤਣ ਨੂੰ ਦੁੱਧ ਨਹੀਂ ਲਿਆਂਦਾ ਸੀ, ਉਹ ਵੀ ਵਿੱਚੋਂ ਹੀ ਕੱਢਣਾ ਸੀਗਾ। ਤੇ ਫਿਰ ਕੈਨੀ ਆ ਜਿਹੜੀ ਦੋ ਢਾਈ ਕਿੱਲੋ ਵਾਲੀ, ਵਿੱਚੋਂ ਹੀ ਉਹ ਕੈਨੇ ਦੇ ਭਰ ਲਈ, ਤੇ ਵੀ ਜਿਹੜਾ ਆਪਾਂ ਵਰਤਣ ਨੂੰ ਰੱਖ ਲਈਏ, ਤੇ ਬਾਕੀ ਸਾਰੇ ਦਾ ਸਾਰਾ ਜਿਹੜਾ ਦੁੱਧ ਆ ਉਹ ਕੜਾਹੀ ਦੇ ਵਿੱਚ ਕਰਤਾ ਸੀਗਾ ਢੇਰੀ। ਤੇ ਲਓ ਜੀ, ਲੱਗ ਗਿਆ ਭਾਫਾਂ ਛੱਡਣ ਪੂਰਾ ਦੁੱਧ, ਬਣ ਗਈ ਗੱਲਬਾਤ ਪੂਰੀ ਤੇ ਖੁਰਚਣਾ ਚੱਲੀ ਜਾਂਦਾ ਵਿੱਚ। ਤੇ ਇੰਨੇ ਨੂੰ ਫਿਰ ਗਾਂਹ ਰੋਟੀ ਦੀ ਤਿਆਰੀ ਸੀਗੀ, ਟਾਈਮ ਵਾਹਵਾ ਹੋ ਗਿਆ ਸੀਗਾ। ਫਿਰ ਚਟਨੀ ਚਟਨੀ ਕੁੱਟ ਲਈ ਗੁਰਪ੍ਰੀਤ ਨੇ, ਫਿਰ ਚਟਨੀ ਦੇ ਨਾਲ ਖਾਧੀਆਂ ਦੋ ਦੋ ਰੋਟੀਆਂ, ਨਾਲ ਹੀ ਚੁਰਦੇ ਰੱਖ ਲਿਆ ਚੁੱਲ੍ਹਾ, ਕਹਿੰਦੇ ਇੱਥੇ ਹੀ ਚੱਲਣ ਦਿਓ ਅੱਜ ਸਾਰਾ ਕੁਛ, ਚੁੱਲ੍ਹਾ ਦੂਜੇ ਪਾਸੇ ਹੁੰਦਾ ਅੱਗੇ। ਲਿਆ ਕੇ ਫਿਰ ਖਾ ਲਈਆਂ ਵੀ ਦੋ ਦੋ ਰੋਟੀਆਂ ਆਪਾਂ। ਤੇ ਫਿਰ ਮੈਨੂੰ ਫੜਾਤਾ ਖੁਰਚਣਾ, ਕਹਿੰਦੇ ਵੀ ਲੈ ਫੜ ਹੁਣ ਤੂੰ ਖੁਰਚਣਾ ਮਾਰ ਵਿੱਚ, ਤੇ ਅਸੀਂ ਜਿਹੜਾ ਰੋਟੀ ਰਾਟੀ ਖਾ ਲਈਏ। ਤੇ ਆਪਾਂ ਵੀ ਬਸ ਦਸ ਵੀਹ ਮਿੰਟ ਲਾਏ, ਖੁਰਚਣਾ ਮਾਰਿਆ ਵਿੱਚ। ਮਨਵੀਰ ਕਹਿੰਦਾ ਮੇਰੀ ਫੋਟੋ ਨਹੀਂ ਆਈਗੀ। ਤੇ ਰੋਟੀ ਰਾਟੀ ਚਲੋ ਸਾਰਿਆਂ ਨੇ ਖਾ ਲਈ। ਫਿਰ ਮੈਂ ਉੱਠ ਗਿਆ ਬਾਘੇ ਪੁਰਾਣੇ ਸ਼ਹਿਰ, ਤੇ ਉੱਥੋਂ ਫਿਰ ਜਿਹੜਾ ਸਮਾਨ ਲਿਆਉਣਾ ਸੀਗਾ, ਗਾਜਰਾਂ, ਘਿਓ, ਖੰਡ, ਹੋਰ ਕਈ ਕੁਛ ਲਿਆਉਣਾ ਸੀਗਾ। ਤੇ ਉਹ ਲਿਆ ਕੇ ਜਦੋਂ ਨੂੰ ਮੈਂ ਪਹੁੰਚਿਆ ਘਰੇ ਤੇ ਦੁੱਧ ਤਾਂ ਵਿੱਚ ਹੈ ਹੀ ਨਹੀਂ ਸੀ, ਕਹਿੰਦੇ ਕੜਾਹੀ ਦੇ ਖੋਆ ਹੀ ਖੋਆ ਹੋਇਆ ਪਿਆ ਸੀਗਾ। ਪੂਰੀ ਗੱਲਬਾਤ ਬਣ ਗਈ ਮਿੱਤਰੋ। ਤੇ ਤੇ ਇੱਧਰ ਤਿਆਰੀ ਕਰੀ ਜਾਂਦੇ ਜਵਾਕ ਲੱਗੇ ਪਏ ਸੀ ਗਜਰੇਲਾ ਬਣਾਉਣਾ, ਗਾਜਰਾਂ ਗੁ ਅੱਗੇ ਮੈਂ ਪਿੰਡ 'ਚ ਉੱਠ ਗਿਆ, ਕਿਸੇ ਦੇ ਲੈਂਟਰ ਪੈਣਾ ਸੀਗਾ ਅੱਜ, ਉਹਨਾਂ ਦੇ ਉੱਠ ਗਿਆ। ਤੇ ਆਉਂਦੇ ਆਉਂਦਾ ਮੇਰੇ ਸਾਂਭਿਆ ਪਿਆ ਸੀ ਸਮਾਨ ਸਮੂਨ। ਉੱਧਰੋਂ ਸਾਗ ਦੀ ਤਿਆਰੀ ਕਰ ਲਈ ਗੁਰਪ੍ਰੀਤ ਨੇ, ਕਹਿੰਦੀ ਅੱਜ ਤਾਂ ਸਾਗ ਖਾਣਾ ਏ। ਇਹਨਾਂ ਨੇ ਤਾਂ ਫਿਰ ਸਮਾਨ ਸਮੂਨ ਸਾਂਭਤਾ ਸਾਰਾ ਬਣਾ ਕੇ, ਤੇ ਮੈਂ ਅੰਦਰ ਜਾ ਕੇ ਦੇਖਿਆ ਤੇ ਅੰਦਰ ਪਿੰਨੀਆਂ ਪੁੰਨੀਆਂ ਵੱਟ ਕੇ ਇੱਕ ਕੜਾਹੀ ਭਰੀ ਪਈ ਤੇ ਇੱਕ ਜਿਹੜਾ ਸਾ ਆਹ ਭਰਿਆ ਪਿਆ ਕੂਕਰ, ਤੇ ਪੂਰੀ ਗੱਲਬਾਤ ਬਣੀ ਪਈ ਸੀ। ਤੇ ਕਿਹਨੂੰ ਕਿਹਨੂੰ ਵਧੀਆ ਲੱਗਦਾ ਖੋਆ, ਤੇ ਵਲੌਗ ਨੂੰ ਸ਼ੇਅਰ ਜ਼ਰੂਰ ਕਰਿਓ ਦੱਬ ਕੇ। ਲਓ ਜੀ ਪਿੰਨੀ, ਮੈਂ ਕਿਹਾ ਪੂਰੀ ਗੱਲਬਾਤ ਬਣੀ ਪਈ, ਆਟਾ ਜਿਹੜਾ ਥੋੜ੍ਹਾ ਪਾਇਆ ਸੀਗਾ ਵਿੱਚ ਤਾਂ ਕਰਕੇ।